ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ ਵੈਦ ਮਨਮੰਦਰ ਸਿੰਘ, ਪਿੰਡ ਕਲੀਪੁਰ, ਸ਼ਮਸ਼ਾਨ ਘਾਟ ਦੇ ਨਾਲ ਦੁਕਾਨ ਵਾਲਾ। ਇਹ ਸਾਡਾ ਵੀਰ ਹੈ। ਕਿਹੜੇ ਪਿੰਡੋਂ ਸੀਗੇ?
ਦਰਿਆਪੁਰ ਤੋਂ।
ਇਹ ਪਿੰਡ ਦਰਿਆਪੁਰ ਤੋਂ। ਕੀ ਨਾਮ ਤੁਹਾਡਾ?
ਬਲਕਾਰ ਜੀ।
ਬਲਕਾਰ ਸਿੰਘ ਬਾਈ ਜਦੋਂ ਕੱਲ ਸਾਡੇ ਕੋਲੇ ਆਏ ਸੀ ਨਾ, ਇਹਨਾਂ ਦੇ ਪਲੇਟਲੈਟ ਸੈੱਲ ਹੈ ਜਿਹੜੇ ਉਹ ਬਾਨਵੇਂ ਹਜ਼ਾਰ ਸੀਗੇ। ਰਿਪੋਰਟ ਇਹਦੇ ਕੋਲੇ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਬਾਨਵੇਂ ਹਜ਼ਾਰ ਪਲੇਟਲੈਟ ਸੈੱਲ ਸੀ ਇਹਨਾਂ ਦੇ, ਬਾਨਵੇਂ ਹਜ਼ਾਰ ਸੀਗੇ ਜੀ। ਤੇ ਇਹਨਾਂ ਦੀ ਇੰਨੀ ਮਾੜੀ ਹਾਲਤ ਸੀਗੀ ਕਿ ਆਪਦੇ ਪੈਰਾਂ ਤੇ ਤੁਰ ਕੇ ਵੀ ਨਹੀਂ ਸੀ ਆ ਸਕਦੇ, ਇੰਨਾ ਬੁਰਾ ਹਾਲ ਸੀਗਾ। ਵੀਰ ਜੀ ਦੱਸਣਗੇ ਤੁਹਾਨੂੰ। ਵੀਰ ਜੀ, ਕੱਲ ਕੀ ਹਾਲਤ ਸੀ ਤੁਹਾਡੀ?
ਕੱਲ ਬਹੁਤ ਜ਼ਿਆਦਾ ਬੁਰਾ ਹਾਲ ਸੀ ਜੀ।
ਹੈ ਜੀ, ਨੇੜੇ ਕਰ ਆਵਾਜ਼।
ਬੁਰਾ ਹਾਲ ਸੀ।
ਹੈ ਜੀ।
ਕੱਲ ਬਹੁਤ ਬੁਰਾ ਹਾਲ ਸੀਗਾ।
ਤੇ ਅੱਜ ਵੀਰ ਜੀ ਸਾਡੇ ਕੋਲੇ ਆ ਕੇ ਤੁਸੀਂ ਕੱਲ ਦੱਸੋ, ਤੁਹਾਨੂੰ ਕੱਲ ਹੀ ਫਰਕ ਪਿਆ ਜਾਂ ਨਹੀਂ ਪਿਆ?
ਕੱਲ ਬਹੁਤ ਜ਼ਿਆਦਾ ਫਰਕ ਸੀ, ਅੱਜ ਇਦੋਂ ਵੀ ਜ਼ਿਆਦਾ ਫਰਕ ਹੈ ਜੀ।
ਅੱਜ ਲੱਗਦਾ ਕਿ ਤੁਸੀਂ ਵਧੀਆ ਹੋ?
ਬਹੁਤ ਬਹੁਤ ਜ਼ਿਆਦਾ ਜੀ।
ਸੋ ਇਹ ਵੀਡੀਓ ਬਣਾਉਣ ਦਾ ਮਕਸਦ ਇੱਕ ਹੀ ਹੈ ਕਿ ਜਿਨ੍ਹਾਂ ਦੇ ਪਲੇਟਲੈਟ ਸੈੱਲ ਘਟ ਜਾਂਦੇ ਆ, ਬੁਖਾਰ ਨਹੀਂ ਟੁੱਟਦਾ, ਉਹ ਸਾਡੇ ਕੋਲੇ ਆ ਸਕਦੇ ਆ ਤੇ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਉਹ ਕੀਤਾ ਜਾਂਦਾ ਤੇ ਲੋਕ ਠੀਕ ਹੁੰਦੇ ਆ। ਸੋ ਸਾਡੇ ਰਿਜ਼ਲਟ ਚੈੱਕ ਕਰਿਆ ਕਰੋ, ਰਿਜ਼ਲਟ ਚੈੱਕ ਕਰਕੇ ਸਾਡੇ ਕੋਲੇ ਆਇਆ ਕਰੋ। ਪਰ ਇੱਕ ਚੀਜ਼ ਦੀ ਜ਼ਰੂਰੀ ਬੇਨਤੀ ਹੈ ਕਿ ਇਹ ਵੀਰ ਵੀ ਪਹਿਲਾਂ ਸਾਡੇ ਭੁਲੇਖੇ ਹੋਰਾਂ ਕੋਲੇ ਚਲਾ ਗਿਆ, ਹਾਂ, ਜਾਂਦਾ ਰਿਹਾ ਤੇ ਹੋਰ ਵੀ ਇੱਥੇ ਮੰਨ ਲਓ ਜਾਂ ਹਨਾ ਸਾਡੇ ਭੁਲੇਖੇ ਹੋਰ ਕਿਤੇ ਚਲੇ ਜਾਂਦੇ ਆ ਮਰੀਜ਼।
ਬਲੱਡ ਜਾਂਦਾ ਰਿਹਾ ਜੀ ਮੈਂ
ਇਸ ਕਰਕੇ ਬੇਨਤੀ ਹੈ ਕਿ ਮਨਮੰਦਰ ਫਾਰਮੇਸੀ ਹਮੇਸ਼ਾ ਯਾਦ ਰੱਖੋ, ਜੋ ਸ਼ਮਸ਼ਾਨ ਘਾਟ ਦੇ ਬਿਲਕੁਲ ਨਾਲ ਹੈ। ਤੁਸੀਂ ਸਾਡਾ ਸਕਰੀਨ ਤੇ ਨੰਬਰ ਆ ਰਿਹਾ, ਸਾਨੂੰ ਸਕਰੀਨ ਤੇ ਫੋਨ ਕਰਕੇ ਫਿਰ ਆਉਣਾ ਹੈ, ਫਿਰ ਮਿਲਣਾ ਹੈ। ਔਰ ਜੇ ਤੁਸੀਂ ਬਾਰਾਂ ਵਜੇ ਤੋਂ ਗਿਆਰਾਂ ਵਜੇ ਤੋਂ ਬਾਅਦ ਆਉਣੇ ਹੋ ਤਾਂ ਗਿਆਰਾਂ ਵਜੇ ਤੋਂ ਬਾਅਦ ਆਉਣ ਤੋਂ ਬਾਅਦ ਸਾਨੂੰ ਜ਼ਰੂਰ ਫੋਨ ਕਰਿਆ ਕਰੋ, ਜਿਹੜਾ ਤੁਹਾਡਾ ਅਸੀਂ ਨੰਬਰ ਲਿਖ ਲਾ ਲਿਆ ਕਰੀਏ। ਨੰਬਰ ਲਾਉਣ ਤੋਂ ਬਾਅਦ ਕਿਉਂਕਿ ਇੱਥੇ ਭੀੜ ਹੋ ਜਾਂਦੀ ਹੈ, ਭੀੜ ਤੋਂ ਬਾਅਦ ਵਾਰੀ ਨਹੀਂ ਆਉਂਦੀ। ਇਸ ਕਰਕੇ ਬੇਨਤੀ ਹੈ ਕਿ ਆਉਣ ਵਾਲੀਆਂ ਸੰਗਤਾਂ ਪਹਿਲਾਂ ਨੰਬਰ ਲਵਾ ਲਿਆ ਕਰੋ ਫੋਨ ਕਰਕੇ। ਧੰਨਵਾਦ।